ਫਾਜ਼ਿਲਕਾ ਦੇ ਪਿੰਡ ਜੰਡ ਵਾਲਾ ਖਰਤਾ ਦੇ ਵਿੱਚ ਬੀਤੀ ਰਾਤ ਤਿੰਨ ਮਕਾਨ ਡਿੱਗੇ, ਕਈ ਮਕਾਨਾਂ ਦਾ ਹੋਇਆ ਨੁਕਸਾਨ, ਮਲਬੇ ਤਲੇ ਦਬ ਗਿਆ ਸਮਾਨ, ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਰੋਸ, ਕੀਤੀ ਮੁਆਵਜ਼ੇ ਦੀ ਮੰਗ। ਫਾਜ਼ਿਲਕਾ ਦੇ ਵਿੱਚ ਅੱਜ ਦਿਨ ਐਤਵਾਰ ਨੂੰ ਸਵੇਰੇ 9:30 ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਪਿੰਡ ਜੰਡ ਵਾਲਾ ਖਰਤਾ ਦੇ ਵਿੱਚ ਤਿੰਨ ਮਕਾਨ ਡਿੱਗ ਪਏ ਹਨ। ਕਿਹਾ ਜਾ ਰਿਹਾ ਕਿ ਮਕਾਨਾਂ ਦੇ ਪਿੱਛੇ ਖੇਤ ਲੱਗਦਾ ਹੈ ਤੇ ਖੇਤ ਨੂੰ ਪਾਣੀ ਲਗਾਇਆ ਜਾਂਦਾ ਸੀ, ਜਿਸ ਦਾ ਪਾਣੀ ਨੀਹਾਂ ਦੇ ਵਿੱਚ ਵੜ ਗਿਆ, ਜਿਸ ਦੇ ਚਲਦਿਆਂ ਮਕਾਨ ਡਿੱਗ ਪਏ। ਪਿੰਡ ਵਾਸੀਆਂ ਨੇ ਦੱਸਿਆ ਕਿ ਤਿੰਨ ਮਕਾਨ ਡਿੱਗ ਪਏ ਹਨ, ਜਿਸ ਦੇ ਮਲਬੇ ਤਲੇ ਸਮਾਨ ਵੀ ਦਬ ਗਿਆ ਹੈ, ਜਿਸ ਤੋਂ ਬਾਅਦ ਲੋਕ ਹੁਣ ਆਪਣੇ ਘਰਾਂ ਦੇ ਵਿੱਚੋਂ ਸਮਾਨ ਕੱਢ ਰਹੇ ਹਨ। ਉਹਨਾਂ ਨੇ ਦੱਸਿਆ ਕਿ ਖੇਤਾਂ ਦੇ ਵਿੱਚ ਲੱਗਣ ਵਾਲੇ ਪਾਣੀ ਨੇ ਕਾਫੀ ਨੁਕਸਾਨ ਕੀਤਾ ਹੈ ਅਤੇ ਕਈ ਮਕਾਨਾਂ ਦੇ ਵਿੱਚ ਤਰੇੜਾਂ ਵੀ ਆ ਗਈਆਂ, ਜਿਸ ਦੇ ਚਲਦਿਆਂ ਲੋਕਾਂ ਦੇ ਵਿੱਚ ਖਾਸਾ ਰੋਸ ਦੇਖਣ ਨੂੰ ਮਿਲਿਆ। ਲੋਕਾਂ ਨੇ ਕਿਹਾ ਕਿ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਇਹ ਮਕਾਨ ਬਣਾਏ ਸਨ ਅਤੇ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਸਰਕਾਰ ਤੋਂ ਮੁਆਵਜ਼ਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ।
ਕਮਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਜੰਡ ਵਾਲਾ ਖਰਤਾ ਜੀ।
ਆ ਕੀ ਮਕਾਨ ਕਿਵੇਂ ਡਿੱਗ ਪਏ ਸਾਰੇ?
ਮਕਾਨ ਜੀ ਪਰਲੇ ਪਾਸੋਂ ਪਹਿਲਾਂ ਤਾਂ ਨਹੀਂ ਸੀਗੀ ਉੱਚੀ, ਅਸੀਂ ਡੂੰਘੀ ਕਰਕੇ ਨੀਂਹ ਪੱਟੀ ਸੀਗੀ ਤੇ ਇਹਨਾਂ ਨੇ ਕਰਾਹੇ ਲਾ ਲਾ ਕੇ ਤੇ ਪਿੱਛੇ ਲੈ ਕੇ ਮਿੱਟੀ ਖਿੱਚ ਕੇ ਆਪਦੇ ਘਰੇ।
ਅੱਛਾ।
ਉਦੋਂ ਬਾਅਦ ਉਹਨਾਂ ਨੇ ਪਾਣੀ ਪੂਣੀ ਲਾਉਂਦੇ ਰਹੇ, ਨੀਂਹ ਥੱਲੋਂ ਖੁਰਲੀ ਗਈ ਤੇ ਉਹਦੇ ਕਰਕੇ ਕੰਧ ਡਿੱਗ ਪਈ ਤੇ ਨਾਲ ਮੇਰੇ ਦੋ ਮਕਾਨ ਡਿੱਗ ਪਈ, ਦੋਨਾਂ ਦੀਆਂ ਛੱਤਾਂ ਡਿੱਗ ਪਈਆਂ, ਵਿੱਚ ਸਮਾਨ ਸਮੂਨ ਸੀਗਾ, ਵਾਹਵਾ ਨੁਕਸਾਨ ਹੋ ਗਿਆ ਮੇਰਾ।
ਇਹ ਕਿੰਨੇ ਵਜੇ ਡਿੱਗੇ ਆ?
ਇਹ ਰਾਤ 8 ਵਜੇ ਦੀ ਗੱਲ ਹੈ ਜੀ।
ਅੱਛਾ, ਤੇ ਫਿਰ ਸਰਪੰਚ ਨਾਲ ਹੋਈ ਗੱਲ ਤੁਹਾਡੀ, ਕੋਈ ਦਿਖਾਇਆ ਉਹਨੂੰ?
ਨਹੀਂ ਜੀ, ਸਰਪੰਚ ਹਜੇ ਆਇਆ ਨਹੀਂ ਜੀ।
ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹੈ?
ਨਹੀਂ ਜੀ, ਕਿਸੇ ਨੂੰ ਕੁਛ ਨਹੀਂ ਕਿਹਾ ਜੀ।
ਕੋਈ ਨਹੀਂ ਦੱਸਿਆ। ਕਿੰਨੇ ਕੁੱਲ ਮਕਾਨ ਕਿੰਨੇ ਡਿੱਗੇ ਹੈ?
ਦੋ ਤਾਂ ਮੇਰੇ ਡਿੱਗੇ ਆ ਜੀ ਤੇ ਗਵਾਂਢੀਆਂ ਦੇ ਵੀ ਨਾਲ ਤੇੜਾਂ ਆਈਆਂ ਪਈਆਂ ਜੀ, ਸਾਰੀ ਚਾਰ ਪੰਜ ਘਰਾਂ ਦੇ ਸਾਰਿਆਂ ਦੀ ਤੇੜਾਂ ਆਈਆਂ ਪਈਆਂ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਤਾਂ ਕਰਦੇ ਹਾਂ ਵੀ ਚੱਲ ਜਿੰਨਾ ਸਾਡਾ ਨੁਕਸਾਨ ਆਇਆ ਵੀ ਸਾਨੂੰ ਨੁਕਸਾਨ।
ਕਿੰਨਾ ਨੁਕਸਾਨ ਕਿੰਨਾ ਹੋ ਗਿਆ?
ਦੋ ਕਮਰੇ ਆ ਜੀ, ਅੱਜ ਕੱਲ ਤੁਹਾਨੂੰ ਪਤਾ ਹੀ ਹੈ ਕਮਰਾ 1 ਲੱਖ ਰੁਪਏ ਤੋਂ ਘੱਟ ਕਮਰਾ ਨਹੀਂ ਪੈਂਦਾ। 2 ਲੱਖ ਦਾ ਮੇਰਾ ਨੁਕਸਾਨ ਕਮਰਿਆਂ ਦਾ ਹੋਇਆ, ਬਾਕੀ ਸਮਾਨ ਸਮੂਨ ਸੀਗਾ ਵਿੱਚ ਇਹਦੇ।
ਕੋਈ ਸਮਾਨ ਦਾ ਵੀ ਨੁਕਸਾਨ ਹੋਇਆ? ਅੱਛਾ। ਕਿੰਨਾ ਕੁ ਸਮਾਨ ਸੀ?
ਸਮਾਨ ਹੋਊਗਾ ਹੁਣ ਲੱਖ 1.5 ਲੱਖ ਰੁਪਏ ਦਾ ਸਮਾਨ ਸੀਗਾ ਜਿਹੜਾ ਵਿੱਚ ਟੁੱਟ ਭੱਜ ਹੋ ਗਈ।
ਕੀ ਕੀ ਚੀਜ਼ਾਂ ਸੀਗੀਆਂ?
ਕੋਈ ਪੱਖੇ ਪੁੱਖੇ ਸੀਗੇ ਤੇ ਆ ਮਸ਼ੀਨਾਂ ਮਸ਼ੂਨਾਂ ਸੀਗੀਆਂ, ਕੋਈ ਸਮਾਨ ਸੀਗਾ, ਕੁਛ ਤਾਂ ਅਸੀਂ ਕੱਢ ਲਿਆ ਸੀਗਾ ਪਹਿਲਾਂ, ਕੁਛ ਵਿੱਚ ਹੀ ਰਹਿ ਗਿਆ ਸੀ, ਉਹ ਹੁਣ ਛੱਤ ਦੇ ਥੱਲੇ ਆਇਆ ਪਿਆ।
ਕੀ ਮੰਗ ਕੀ ਹੈ ਸਰਕਾਰ ਤੋਂ ਤੁਹਾਡੀ?
ਸਰਕਾਰ ਤੋਂ ਸਾਡੀ ਕੋਈ ਮਦਦ ਕੀਤੀ ਜਾਵੇ, ਬਸ ਆਹੀ ਸਾਡੀ ਤਾਂ ਮੰਗ ਆ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਹਰਪਾਲ ਕੌਰ ਹੈ ਜੀ।
ਕੀ ਕਹੋਗੇ, ਕੀ ਗੱਲ ਹੋਈ ਹੈ?
ਸਰ, ਮਕਾਨ ਡਿੱਗ ਪਏ ਸਾਡੇ। ਹਾਂਜੀ, ਪਾਣੀ ਲਾਉਂਦੇ ਸੀ ਪਿੱਛੇ ਵੀ, ਉਹ ਜ਼ਮੀਨ 'ਚ ਪਾਣੀ ਲਾਉਂਦਾ ਸੀ, ਤਾਂ ਕਰਕੇ ਤੇ ਉਹਦੀ ਵਜ੍ਹਾ ਨਾਲ ਡਿੱਗ ਗਏ ਹੈਗੇ।
ਤੁਸੀਂ ਮਿੱਟੀ ਨਹੀਂ ਲਾਈ ਸੀ ਨਾਲ ਨੀ ਦੇ?
ਮਿੱਟੀ ਲਾਈ ਸੀ ਸਰ, ਮਿੱਟੀ ਉਹਨਾਂ ਨੇ ਖਿੱਚ ਖਿੱਚ ਕੇ ਪਿੱਛੇ ਕਰਤੀ ਵੀ ਨਾਲ ਹੀ ਬਾਹ ਬੂ ਲੈਂਦੇ ਸੀ ਜਮਾਂ, ਤਾਂ ਕਰਕੇ।
ਤੇ ਪਤਾ ਨਹੀਂ ਸੀ ਤੁਹਾਨੂੰ ਵੀ ਇਸ ਤਰ੍ਹਾਂ ਤਰੇੜਾਂ ਆ ਰਹੀਆਂ, ਮਕਾਨ ਤੇ ਡਿੱਗ ਪਏਗਾ?
ਪਤਾ ਸੀ ਸਰ ਉਵੇਂ ਤਾਂ, ਪਰ ਉਹਨਾਂ ਨੂੰ ਕਿਹਾ ਸੀ ਬਹੁਤ ਵਾਰੀ ਵੀ ਤੁਸੀਂ ਨਾ ਪਾਣੀ ਲਾਓ, ਪਰ ਉਹ ਹਟਿਆ ਨਹੀਂ ਪਾਣੀ ਲਾਉਣੋਂ ਵਿੱਚੋਂ। ਹਾਂਜੀ, ਅੰਦਰ ਹੀ ਬੈਠੇ ਸਰ ਵੈਸੇ ਤਾਂ ਅਸੀਂ ਉਵੇਂ ਤਾਂ। ਹਾਂਜੀ, ਫਿਰ ਬਾਹਰ ਬੱਚਿਆਂ ਨੂੰ ਬੁਲਾਇਆ ਬਾਹਰ ਫਟਾਫਟ। ਹਾਂਜੀ, ਹਜੇ ਤੱਕ ਤਾਂ ਕਿਸੇ ਨੇ ਨਹੀਂ ਕੀਤੀ ਸਰ।
ਤੇ ਪਿੰਡ ਵਾਲਿਆਂ ਨੇ ਮਦਦ ਕੀਤੀ ਕੋਈ? ਕੋਈ ਮਦਦ ਨਹੀਂ ਕੀਤੀ?
ਨਹੀਂ ਸਰ।
ਕੋਈ ਕਿਸੇ ਨੂੰ ਸੂਚਨਾ ਵੀ ਦਿੱਤੀ ਕਿ ਨਹੀਂ ਸਰਪੰਚ ਵਗੈਰਾ ਨੂੰ?
ਦਿੱਤੀ ਹੋਈ ਹੈ ਸਰ, ਉਵੇਂ ਤਾਂ ਹਜੇ ਤੱਕ ਕੋਈ ਨਹੀਂ ਆਇਆ ਗਾ।
ਕੋਈ ਵੀ ਨਹੀਂ। ਮੰਗ ਕੀ ਹੈ ਤੁਹਾਡੀ?
ਹਾਂਜੀ, ਮੰਗ ਸਰ ਸਾਨੂੰ ਵੀ ਮਿਲਣਾ ਚਾਹੀਦਾ ਵੀ ਮੁਆਵਜ਼ਾ।
ਕਿੰਨੇ ਮਕਾਨ ਕਿੰਨੇ ਡਿੱਗੇ ਆ?
ਸਰ, ਇੱਕ ਤਾਂ ਸਾਡਾ ਡਿੱਗ ਗਿਆ ਤੇ ਦੋ ਦੂਸਰਿਆਂ ਦੇ ਡਿੱਗ ਗਏ ਤੇ ਵੈਸੇ ਸਾਰੇ ਮਕਾਨ 'ਚ ਹੀ ਤਰੇੜ ਆ ਗਈ ਹੈਗੀ। ਹਾਂਜੀ, ਸਾਰੇ ਚਾਰੇ ਕਮਰੇ ਪਾਟ ਗਏ ਹੈਗੇ।
ਕਿੰਨੇ ਮਕਾਨਾਂ ਦਾ ਨੁਕਸਾਨ, ਕਿੰਨੇ ਮਕਾਨਾਂ ਦਾ ਜੀ?
6-7 ਹੋ ਗਏ ਸਰ।
6-7 ਹੋ ਗਏ।
ਹਾਂਜੀ।
ਹੁਣ ਮੰਗ ਸਰਕਾਰ ਤੋਂ ਤੁਹਾਡੀ ਕੀ ਹੈ ਜੀ?
ਸਰ, ਮੁਆਵਜ਼ਾ ਮਿਲਣਾ ਚਾਹੀਦਾ ਸਾਨੂੰ।
ਹਾਂ।
ਬਲਜਿੰਦਰ ਕੌਰ।
ਤਾਂ ਕਿਹੜਾ ਪਿੰਡ ਹੈ ਤੁਹਾਡਾ ਜੀ?
ਜੰਡ ਵਾਲਾ ਖਰਤਾ।
ਆ ਕੀ ਹੋਇਆ ਇੱਥੇ ਤੁਹਾਡੇ ਪਿੰਡ 'ਚ?
ਇਹ ਸਾਡੇ ਪਾਣੀ ਲੱਗ ਲੱਗ ਕੇ ਤੇ ਕੰਧਾਂ ਪਹਿਲਾਂ ਬਹਿ ਗਈਆਂ, ਮੁੜ ਕੇ ਛੱਤਾਂ ਵੀ ਡਿੱਗ ਪਈਆਂ।
ਇਹ ਕਦੋਂ ਪਾਏ ਸੀ ਮਕਾਨ ਤੁਸੀਂ?
ਮਕਾਨ ਤਾਂ ਥੋੜਾ ਚਿਰ ਹੀ ਹੋਇਆ ਸੀ ਪਾਇਆ ਨੂੰ।
ਅੱਛਾ, ਫਿਰ ਐਂ ਆ ਕਿਵੇਂ ਡਿੱਗ ਪਈ ਇੱਕੋ ਦਮ?
ਇਹ ਪਾਣੀ ਲੱਗ ਲੱਗ ਕੇ।
ਅੱਛਾ, ਫਿਰ ਬੋਲੇ।
ਜ਼ਮੀਨ ਆ ਪਿੱਛੇ। ਸਾਡੇ
ਹੂੰ।
ਕੋਲ ਦਿਹਾੜੀ ਕਰਦੇ ਆ ਅਸੀਂ, ਦਿਹਾੜੀ ਵਾਲੇ ਤੂੰ ਵੇਖ ਲੈ ਵੀ ਕਿੰਨਾ ਕੁ ਜ਼ਿਮੀਂਦਾਰ ਦਿੰਦਾ ਸਾਨੂੰ।
ਹੂੰ। ਤੇ ਫਿਰ ਪਾਏ ਕਿਵੇਂ ਸੀ ਮਕਾਨ ਇਹ?
ਇਹ ਅਸੀਂ ਕਰਜ਼ਾ ਚੱਕ ਚੱਕ ਕੇ ਲੋਨ ਚੱਕੇ ਸੀ।
ਹੁਣ ਕਿੰਨਾ ਕਰਜ਼ਾ ਤੁਹਾਡੇ ਤੇ?
ਸਾਡੇ ਬਥੇਰਾ ਕਰਜ਼ਾ ਤਾਂ ਸਾਡੇ ਡੇਗਾ ਰਿਹਾ ਪਹਿਲਾਂ।
ਹੂੰ।
ਕਮਰੇ ਪਾਉਂਦੇ ਗਏ ਆ ਤੇ ਮੇਰੇ ਵੱਡੇ ਮੁੰਡੇ ਦੀ ਬਹੂ ਮੁੱਕ ਗਈ ਸੀ, ਕੈਂਸਰ ਬਣ ਗਿਆ ਸੀ।
ਹੂੰ।
2-3 ਸਾਲ ਉਹਨੂੰ ਚੱਕ ਕੇ ਤੁਰੇ ਫਿਰਦੇ ਰਹੇ ਤੇ ਅਸੀਂ ਤਾਂ ਕਰਜ਼ਾਈ ਹਲੇ ਉਸੇ ਦੇ ਨਹੀਂ ਸਾਡਾ ਕਰਜ਼ਾ ਲੱਥਾ।
ਹੁਣ ਫਿਰ ਕੀ ਕਰੋਗੇ? ਹੁਣ ਮਕਾਨ ਤਾਂ ਡਿੱਗ ਪਿਆ, ਹੋਰ ਕਿਵੇਂ ਪਾਓਗੇ?
ਪਾਵਾਂਗੇ, ਕੋਈ ਸਹਾਇਤਾ ਦੇਣਗੇ ਸਾਨੂੰ ਗੌਰਮੈਂਟ ਤਾਂ ਫੇਰ ਹੀ ਹੈ। ਹੁਣ ਸਾਥੋਂ ਕਿੱਥੇ ਪੈਂਦੇ ਆ।
ਨਾ ਤੁਹਾਡਾ?
ਰਾਜਪਾਲ ਸਿੰਘ।
ਮੈਂਬਰ ਹੋ ਤੁਸੀਂ?
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ ਤੁਹਾਡਾ?
ਜੰਡ ਵਾਲਾ ਖਰਤਾ ਜੀ।
ਕੀ ਆ ਪਿੰਡ 'ਚ ਕਿੰਨੇ ਮਕਾਨ ਡਿੱਗ ਪਏ ਆ ਤੁਹਾਡੇ?
ਇਹਨਾਂ ਦੇ ਜੀ ਗੁਰਵੀਰ ਸਿੰਘ ਦਾ ਤਾਂ ਨੁਕਸਾਨ ਹੋਇਆ ਹੀ ਹੈ, ਬਾਕੀ ਗਾਂ ਤਰੇੜ ਆ ਗਈ ਹੈ ਕਹਿੰਦੇ।
ਅੱਛਾ, ਤੇ ਹੁਣ ਕੀ ਕਹੋਗੇ ਇਸ ਪੂਰੇ ਮਸਲੇ ਨੂੰ ਲੈ ਕੇ, ਕੀ ਹੋਣਾ ਚਾਹੀਦਾ ਇਹਦਾ ਹੱਲ?
ਤੇ ਬਾਈ ਜੀ ਹੁਣ ਪਾਣੀ ਪੂਣੀ ਲੱਗਦਾ ਰਿਹਾ ਪਿੱਛੇ ਉਹਨਾਂ ਦੀ ਜਗ੍ਹਾ ਵਾਲਿਆਂ ਨਾਲ ਅਸੀਂ ਦੇਖਦੇ ਹਾਂ ਗੱਲ ਕਰਕੇ।
ਤੇ ਪਹਿਲਾਂ ਰੋਕਿਆ ਰੁਕੇ ਨਹੀਂ ਸੀ ਉਹਨੂੰ ਵੀ ਪਾਣੀ ਨਾ ਲਾਵੇ ਜਾਂ ਜਗ੍ਹਾ ਜੁਗਾ ਛੱਡੇ ਕੋਈ ਮਾੜੀ ਮੋਟੀ ਮਿੱਟੀ ਮੁੱਟੀ ਛੱਡੇ ਇੱਧਰ ਨੂੰ?
ਉਹ ਬਾਈ ਸਾਨੂੰ ਨਹੀਂ ਪਤਾ, ਇਹਨਾਂ ਨੂੰ ਪਤਾ ਹੋਊਗਾ ਉਹ ਤਾਂ।
ਅੱਛਾ।
ਹਾਂਜੀ।
ਅੱਛਾ, ਤੇ ਨੁਕਸਾਨ ਕਿੰਨਾ ਕੁ ਮੰਨਦੇ ਹੋਇਆ?
ਨੁਕਸਾਨ ਤਾਂ ਜੀ ਬਹੁਤ ਹੋ ਗਿਆ।
ਕਿੰਨਾ ਕੁ?
ਹੁਣ ਮਕਾਨ ਦੇਖ ਲਓ ਤੁਸੀਂ, ਦੋ ਤਿੰਨ ਤਾਂ ਮਕਾਨ ਹੀ ਡਿੱਗ ਪਏ ਵਿਚਾਰਿਆਂ ਦੇ।
ਹੂੰ।
ਘੱਟ ਤੋਂ ਘੱਟ ਵੀ 2 ਲੱਖ ਦਾ ਨੁਕਸਾਨ ਆ ਘੱਟੋ ਘੱਟ।
ਤੇ ਪੰਚਾਇਤ ਵੱਲੋਂ ਹੁਣ ਕੀ ਇਹਨਾਂ ਦੀ ਹੈਲਪ ਕੀਤੀ ਜਾਏਗੀ?
ਅਸੀਂ ਇੱਕ ਵਾਰੀ ਦੇਖਦੇ ਹਾਂ ਬਾਈ ਜੀ ਗੱਲ ਕਰਕੇ ਉਹਨਾਂ ਨਾਲ।